ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ 'ਚ ਵਾ ਇੱਕ ਮਈ ਪੰਜਾਬ ਦੇ ਅੱਠ ਵੱਜ ਚੁੱਕੇ ਹਨ। ਅੱਠ ਵਜੇ ਤੋਂ ਲੈ ਕੇ ਸਵੇਰ ਤਾਈਂ ਆਪਣੇ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਰਾਤ ਦੇ ਪੰਜਾਬ ਦੇ ਕਿੰਨਾ ਭਾਗਾਂ ਨੂੰ ਗਰਜ ਚਮਕ ਲਿਸ਼ਕ ਦੇਖਣ ਨੂੰ ਮਿਲ ਸਕਦੀ ਹੈ। ਕਿਸਾਨ ਵੀਰਾਂ ਲਈ ਕੀ ਅਪਡੇਟ ਹੈ, ਕਿੰਨਾ ਭਾਗਾਂ ਨੂੰ ਭਾਰੀ ਮੀਂਹ ਤੇ ਹਨੇਰੀ ਤੂਫਾਨ, ਮੀਂਹ ਹਨੇਰੀ ਝੱਖੜ ਦੇਖਣ ਨੂੰ ਮਿਲ ਸਕਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਕਿਸਾਨ ਵੀਰਾਂ ਨਾਲ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਤੁਸੀਂ ਹੁਣ ਦੇਖ ਸਕਦੇ ਹੋ ਲਾਈਵ ਸੈਟ ਤਸਵੀਰਾਂ, ਆਪਣੇ ਜਿਹੜੇ ਇੱਧਰ ਨਾਲ ਭਾਗ ਹੋ ਗਏ, ਹਿਮਾਚਲ ਦੇ ਲੱਗਦੇ ਨਾਲ ਭਾਗ ਹੋ ਗਏ, ਇਹਨਾਂ ਵਿੱਚ ਨੂੰ ਬੱਦਲਵਾਈ ਸ਼ਾਮਾਂ ਤੋਂ ਹੀ ਹੋ ਗਈ ਸੀ। ਚਾਰ ਪੰਜ ਵਜੇ ਤੋਂ ਇਹਨਾਂ ਭਾਗਾਂ 'ਚ ਨੂੰ ਕਾਰਵਾਈ ਦੇਖਣ ਨੂੰ ਮਿਲ ਰਹੀ ਹੈ। ਬਾਕੀ ਦੇਖੋ ਇੱਧਰ ਆਪਣੇ ਜੰਮੂ ਕਸ਼ਮੀਰ ਵਾਲਾ, ਆਪਣੇ ਪਾਕਿਸਤਾਨ ਵੱਲ ਕਾਫੀ ਤਗੜਾ ਸਿਸਟਮ ਕ੍ਰੀਏਟ ਹੋ ਚੁੱਕਾ ਹੈ, ਜੋ ਕਿ ਇਸ ਤਰ੍ਹਾਂ ਇਸ ਤਰ੍ਹਾਂ ਆਪਣੇ ਪੰਜਾਬ ਵਿੱਚ ਆ ਰਿਹਾ ਹੈ, ਇਸੇ ਤਰ੍ਹਾਂ ਗਾਂਹ ਨੂੰ ਕੂਚ ਕਰੂਗਾ ਇਹ। ਬਾਕੀ ਆਪਾਂ ਗੱਲ ਦੇਖੀ, ਤੁਸੀਂ ਦੇਖੋ ਰੇਨਫਾਲ ਡਾਟਾ ਤੁਸੀਂ ਦੇਖ ਸਕਦੇ ਹੋ। ਪੰਜਾਬ ਦੇ ਜਿਹੜੇ ਆਪਣੇ ਆਹ ਭਾਗ ਹੋ ਗਏ, ਆਪਣੇ ਥੋੜ੍ਹੇ ਮੱਧ ਭਾਗ ਹੋ ਗਏ, ਆਪਣੇ ਦੁਆਬੇ ਦੇ ਭਾਗ ਹੋ ਗਏ, ਥੋੜ੍ਹੇ ਬਹੁਤੇ ਮਾਲਵੇ ਦੇ ਭਾਗ ਹੋ ਗਏ, ਇਹਨਾਂ 'ਚ ਤੁਸੀਂ ਦੇਖੋ ਆਪਣੇ ਗਰਜ ਲਿਸ਼ਕ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ। ਮੀਂਹ ਵੀ ਆਪਣੇ ਹਲਕਾ ਦਰਮਿਆਨਾ ਛਰਾਟੇਦਾਰ ਦੇਖਣ ਨੂੰ ਮਿਲ ਸਕਦਾ। ਬਾਕੀ ਤੁਸੀਂ ਦੇਖਦੇ ਸਿਸਟਮ ਤਾਂ ਵੀ ਤਕੜਾ ਹੈ, ਜੋ ਕਿ ਸਿਸਟਮ ਆਪਣੇ ਆਪਣੇ ਮਾਝੇ ਵਿੱਚ, ਅੰਮ੍ਰਿਤਸਰ ਤਰਨਤਾਰਨ ਵਿੱਚ ਥੋੜ੍ਹਾ ਜਿਹਾ ਆਪਣੇ ਐਂਟਰ ਹੋ ਚੁੱਕਾ ਹੈ, ਐਂਟਰ ਹੋ ਰਿਹਾ ਹੈ। ਆਪਣੇ ਪੰਜਾਬ ਦੇ ਅੱਠ ਵੱਜ ਚੁੱਕੇ ਹਨ, ਆਪਣੇ ਦਸ ਗਿਆਰਾਂ ਵਜੇ ਦੇ ਕਰੀਬ ਤਾਂ ਹੀ ਆਪਣੇ ਪੰਜਾਬ ਦੇ ਦੁਆਬੇ ਦੇ ਏਰੀਏ ਵਿੱਚ ਵੀ ਆ ਜਾਊਗਾ ਤੇ ਮਾਝੇ ਨੂੰ ਵੀ ਕਵਰ ਕਰ ਲੂਗਾ। ਬਾਕੀ ਆਪਾਂ ਜ਼ਿਲ੍ਹੇ ਵਾਈਜ਼ ਵੀ ਕਈ ਗੱਲ ਕਰ ਲੈਂਦੇ ਹਾਂ, ਕਿੰਨੇ ਭਾਗਾਂ 'ਚ ਮੀਂਹ ਕਿੰਨੇ ਥਾਂ ਆਪਣੇ ਇੰਨੇ ਕੁ ਭਾਗ ਹੋ ਗਏ, ਪਠਾਨਕੋਟ ਦੇ ਹੋ ਗਏ, ਗੁਰਦਾਸਪੁਰ ਦੇ ਹੋ ਗਏ, ਅੰਮ੍ਰਿਤਸਰ ਦੇ ਹੋ ਗਏ। ਇਹਨਾਂ 'ਚ ਸਿਸਟਮ ਜਿਹੜਾ ਦੱਸਿਆ ਹੁਣੇ ਉਹ ਐਂਟਰ ਹੋ ਰਿਹਾ ਹੌਲੀ ਹੌਲੀ। ਆਉਂਦੇ ਆਪਣੇ ਕਰੀਬਨ ਦਸ ਗਿਆਰਾਂ ਵਜੇ ਤਾਈਂ ਉਹ ਆਪਣੇ ਕਪੂਰਥਲੇ ਦੇ ਭਾਗ, ਥੋੜ੍ਹੇ ਬਹੁਤੇ ਫਿਰੋਜ਼ਪੁਰ ਤੇ ਲੁਧਿਆਣੇ ਦੇ ਭਾਗ, ਹੁਸ਼ਿਆਰਪੁਰ ਦੇ ਹੋ ਗਏ ਤੇ ਪਠਾਨਕੋਟ ਦੇ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਹੋ ਗਿਆ। ਇਹਨਾਂ ਵਿੱਚ ਸਿਸਟਮ ਐਂਟਰ ਕਰੂਗਾ, ਜਿਸ ਨਾਲ ਆਪਣੇ ਮੀਂਹ ਕਣੀ ਦੇ ਸਾਰ ਆਪਣੇ ਥੋੜ੍ਹੇ ਜਿਹੇ ਜ਼ਿਆਦਾ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਵਿੱਚ ਹਨ। ਕਪੂਰਥਲੇ ਜ਼ਿਲ੍ਹੇ ਵਿੱਚ ਆਪਣਾ ਗੱਜ ਲਿਸ਼ਕ ਲਿਸ਼ਕ ਜ਼ਰੂਰ ਦੇਖਣ ਨੂੰ ਮਿਲਦੀ ਹੈ। ਅੱਧੇ ਘੰਟੇ ਚਾਲੀ ਮਿੰਟ ਦਾ ਸਪੈਲ ਦੇਖਣ ਨੂੰ ਮਿਲ ਸਕਦਾ ਹੈ। ਗਰਜ ਲਿਸ਼ਕ ਦੇ ਨਾਲ ਹਨੇਰੀ ਵੀ ਜ਼ਰੂਰ ਚੱਲ ਸਕਦੀ ਹੈ। ਬਾਕੀ ਜਿਹੜੇ ਆਪਣੇ ਆਹ ਭਾਗ ਹੋ ਗਿਆ, ਸ਼ਹੀਦ ਭਗਤ ਸਿੰਘ ਨਗਰ ਦੇ ਭਾਗ ਹੋ ਗਏ, ਰੂਪਨਗਰ ਹੋ ਗਿਆ ਸਾਰਾ, ਫਤਿਹਗੜ੍ਹ ਸਾਹਿਬ ਹੋ ਗਿਆ, ਮੋਹਾਲੀ ਹੋ ਗਿਆ, ਪਟਿਆਲੇ ਦੇ ਭਾਗ ਹੋ ਗਏ, ਇਹਨਾਂ ਵਿੱਚ ਇਸ ਵਕਤ ਵੀ ਆਪਣੇ ਮੀਂਹ ਦੇਖਣ ਨੂੰ ਮਿਲ ਰਿਹਾ। ਮੀਂਹ ਦੀਆਂ ਕਾਰਵਾਈਆਂ, ਗਰਜ ਲਿਸ਼ਕ ਦੇ ਨਾਲ ਹਨੇਰੀ ਚੱਲ ਰਹੀ ਹੈ ਤੇ ਆਪਣੇ ਹਲਕਾ ਦਰਮਿਆਨਾ ਮੀਂਹ ਦਾ ਸਪੈਲ ਲੱਗਾ ਹੋਇਆ ਹੈ। ਕੁੱਲ ਮਿਲਾ ਕੇ ਗੱਲ ਕਰੀਏ, ਜਿਹੜੇ ਪੰਜਾਬ ਦੇ ਆਹ ਵਾਲੇ ਭਾਗ ਹੋਏ ਇੰਨੇ, ਇਹਨਾਂ ਵਿੱਚ ਅੱਜ ਆਪਣੇ ਤਕਰੀਬਨ ਦਸ ਗਿਆਰਾਂ ਵਜੇ ਤਾਈਂ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲਣਗੀਆਂ। ਆਪਣੇ ਅੰਮ੍ਰਿਤਸਰ ਦੇ ਭਾਗ ਹੋ ਗਏ, ਤਰਨਤਾਰਨ ਦੇ ਹੋ ਗਏ, ਆਪਣੇ ਗੁਰਦਾਸਪੁਰ, ਪਠਾਨਕੋਟ ਦੇ ਹੋ ਗਏ, ਹੁਸ਼ਿਆਰਪੁਰ, ਕਪੂਰਥਲੇ ਦੇ ਭਾਗ ਹੋ ਗਏ, ਫਿਰੋਜ਼ਪੁਰ, ਮੋਗਾ, ਲੁਧਿਆਣੇ ਦੇ ਹੋ ਗਏ ਤੇ ਸ਼ਹੀਦ ਭਗਤ ਸਿੰਘ ਨਗਰ, ਰੂਪਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ, ਮੋਹਾਲੀ, ਇਹਨਾਂ ਵਿੱਚ ਮੀਂਹ ਦੀਆਂ ਕਾਰਵਾਈਆਂ ਚੱਲ ਰਹੀਆਂ ਹਨ। ਬਾਕੀ ਸਾਨੂੰ ਜਿੱਦਾਂ ਵੀ ਕੋਈ ਨਵੀਂ ਰਿਪੋਰਟ ਆਉਂਦੀ ਹੈ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਜਾਵੇਗਾ। ਬਾਕੀ ਹਨੇਰੀ ਚੱਲ ਸਕਦੀ ਰਾਤ ਨੂੰ, ਜਿਹੜੇ ਕਿਸਾਨਾਂ ਨੇ ਤੂੜੀ ਢੱਕੀ ਢੱਕੀ ਨਹੀਂ ਢਾਕ ਲੈਣ, ਹਨੇਰੀ ਆਪਣੀ ਜ਼ਰੂਰ ਚੱਲ ਸਕਦੀ ਚਾਲੀ ਤੋਂ ਲੈ ਕੇ ਪੰਜਾਹ ਕਿਲੋਮੀਟਰ ਪਰ ਆਵਰ ਦੀ ਸਪੀਡ ਦੇ ਨਾਲ। ਧੰਨਵਾਦ।